ਬਹੁਤਿਆਂ ਦਾ ਵਹਿਮ ਹੁੰਦਾ ਹੈ ਕਿ ਅਕਲ ਵਾਲੀ ਪੰਡ ਬਸ ਮੇਰੇ ਕੋਲ ਹੈ। ਸਤਿ ਸ਼੍ਰੀ ਅਕਾਲ ਜੀ, ਅ ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਜੋ ਵਿਸ਼ਾ ਆਪਾਂ ਲੈ ਕੇ ਆਏ ਹਾਂ ਜੀ, ਇਹ ਨਾ ਵਿਸ਼ਾ ਇਹ ਇਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਹਰ ਰੋਜ਼ ਦੇਖਦੇ ਹੋਵੋਗੇ। ਹਰ ਰੋਜ਼ ਤੁਸੀਂ ਕਈ ਨਾ ਇਸ ਤਰ੍ਹਾਂ ਦੇ ਬੰਦੇ ਨੂੰ ਮਿਲਦੇ ਹੋਵੋਗੇ ਜਿਨ੍ਹਾਂ ਦਾ ਜਿਨ੍ਹਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਉਹ ਬੰਦਾ ਨਾ ਇਹ ਕਹਿੰਦਾ ਹੈ ਕਿ ਅਕਲ ਵਾਲੀ ਪੰਡ ਹੈ ਨਾ ਜਿਹੜੀ, ਉਹ ਸਿਰਫ ਮੈਂ ਹੀ ਚੱਕੀ ਫਿਰਦਾ ਤੇ ਮੈਨੂੰ ਛੱਡ ਕੇ ਹੋਰ ਕਿਸੇ ਨੂੰ ਵੀ ਅਕਲ ਇਸ ਸੰਸਾਰ ਦੇ ਵਿੱਚ ਹੈ ਹੀ ਨਹੀਂ। ਤੇ ਉਹ ਇਹਦੇ ਵਿੱਚ ਤੁਸੀਂ ਨੋਟ ਕਰੋਗੇ ਕਿ ਕਈ ਵਾਰ ਤਾਂ ਇੱਦਾਂ ਹੁੰਦਾ ਕਿ ਸਵੇਰ ਤੋਂ ਹੀ ਇਸ ਤਰ੍ਹਾਂ ਦੇ ਬੰਦੇ ਮਿਲਣੇ ਸ਼ੁਰੂ ਹੁੰਦੇ ਆ, ਅਹ ਜਿਹੜਾ ਅ, ਅਸੀਂ ਸੋਚਦੇ ਹਾਂ ਕਿ ਅ, ਸਾਨੂੰ ਤਾਂ ਰੱਬ ਨੇ ਅਕਲ ਹੀ ਨਹੀਂ ਦਿੱਤੀ। ਉਹ ਸਵੇਰੇ ਆਉਂਦੇ ਨਾ ਤੁਹਾਨੂੰ ਸਵੇਰ ਤੋਂ ਹੀ ਪਹਿਲਾਂ ਇੱਕ ਬੰਦਾ ਆਊਗਾ, ਉਹ ਤੁਹਾਨੂੰ ਇੰਨੀਆਂ ਅਕਲਾਂ ਦੇ ਕੇ ਜਾਊਗਾ, ਤੇ ਦੂਜੀ ਵਾਰ ਫਿਰ ਕਈ ਵਾਰ ਤਾਂ ਇੱਕ ਇੱਕ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਬੰਦਿਆਂ ਦੀਆਂ ਤੁਹਾਡੇ ਕੋਲ ਅਕਲਾਂ ਇਕੱਠੀਆਂ ਹੋ ਜਾਂਦੀਆਂ ਤੇ ਤੁਹਾਨੂੰ ਨਾ ਸਾਂਭਣੀਆਂ ਔਖੀਆਂ ਹੋ ਜਾਂਦੀਆਂ ਕਿ ਇੰਨੀਆਂ ਅਕਲਾਂ ਨੂੰ ਅਸੀਂ ਰੱਖੀਏ ਕਿੱਥੇ। ਤੇ ਉਹ ਤੋਂ ਬਾਅਦ ਤੁਹਾਨੂੰ ਇਹ ਲੱਗਣਾ ਸ਼ੁਰੂ ਹੋ ਜਾਂਦਾ ਕਿ ਯਾਰ ਮੈਂ ਤਾਂ ਮੈਂ ਮੈਂ ਉਦੋਂ ਕਿੱਥੇ ਸੀ ਜਦੋਂ ਪ੍ਰਮਾਤਮਾ ਨੇ ਅਕਲ ਵੰਡੀ ਹੈ, ਤੇ ਸਾਰੀ ਅਕਲ ਤਾਂ ਇਹਨਾਂ ਕੁਛ ਕੁ ਬੰਦਿਆਂ ਨੂੰ ਦਿੱਤੀ ਉਹਨੇ। ਤੇ ਉਹਦੇ ਵਿੱਚ ਨਾ ਅਸਲ ਦੇ ਵਿੱਚ ਹੁੰਦਾ ਕੀ ਹੈ, ਹੁੰਦਾ ਇਹ ਹੈ ਕਿ ਸਾਡੇ ਸਮਾਜ ਦੇ ਵਿੱਚ ਨਾ ਕੁਝ ਪਰਸੈਂਟ ਲੋਕਾਂ ਨੂੰ ਨਾ ਇਹ ਭੁਲੇਖਾ ਹੋ ਜਾਂਦਾ ਕਿ ਜਿੰਨੀ ਅਕਲ ਮੈਨੂੰ ਹੈ, ਇੰਨੀ ਅਕਲ ਕਿਸੇ ਹੋਰ ਨੂੰ ਹੈ ਹੀ। ਤੇ ਉਹਦਾ ਉਹਨਾਂ ਦੇ ਵਿੱਚ ਨਾ ਅਕਲ ਜਿਹੜੀ ਇੰਨੀ ਉਬਾਲੇ ਮਾਰਦੀ ਹੁੰਦੀ ਹੈ, ਇੰਨੀ ਅਕਲ ਉਛਲਦੀ ਹੁੰਦੀ ਹੈ ਕਿ ਉਹ ਬਿਨਾਂ ਮੰਗੇ ਤੋਂ ਹੀ ਅਕਲਾਂ ਵੰਡੀ ਜਾਂਦੇ ਆ। ਤੇ ਕਈ ਵਾਰ ਤਾਂ ਸਾਨੂੰ ਕਹਿ ਵੀ ਜਾਂਦੇ ਵੀ ਤੈਨੂੰ ਤਾਂ ਇਹ ਅਕਲ ਹੀ ਨਹੀਂ, ਤੈਨੂੰ ਵਪਾਰ ਕਰਨ ਦੇ ਲਈ ਅਕਲ ਨਹੀਂ ਹੈ ਤੈਨੂੰ ਇਹ- ਔਰ ਉਹ ਬੰਦੇ ਵੀ ਸਾਨੂੰ ਅਕਲਾਂ ਕਈ ਵਾਰ ਦੇ ਜਾਂਦੇ ਆ ਜਿਹੜੀ ਜਿਹੜਾ ਜਿੱਥੇ ਸਾਨੂੰ ਪਤਾ ਹੁੰਦਾ, ਬਿਲਕੁਲ ਬਿਲਕੁਲ ਸਾਨੂੰ ਪਤਾ ਹੁੰਦਾ ਕਿ ਯਾਰ ਇਹ ਅਕਲ ਜੇ ਇਹ ਬੰਦਾ ਆਪਣੇ ਵਪਾਰ 'ਚ ਵਰਤ ਲੈਂਦਾ ਤਾਂ ਕਾਮਯਾਬ ਨਾ ਹੋ ਜਾਂਦਾ। ਸਾਡਾ ਸਾਡਾ ਮਨ ਅੰਦਰੋਂ ਹੱਸ ਰਿਹਾ ਹੁੰਦਾ, ਪਰ ਉਹ ਸਾਨੂੰ ਇੰਨੇ ਵਧੀਆ ਢੰਗ ਨਾਲ ਅਕਲ ਦੇ ਰਹੇ ਹੁੰਦੇ ਆ ਤੇ ਆਪਣੇ ਆਪਣੇ ਜੀਵਨ ਦੇ ਵਿੱਚ ਉਹਨਾਂ ਨੇ ਕੱਖ ਕੀਤਾ ਨਹੀਂ ਹੁੰਦਾ, ਇੰਨੀਆਂ ਅਕਲਾਂ ਵੰਡ ਰਹੇ ਹੁੰਦੇ ਆ। ਪਤਾ ਨਹੀਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉਹਨਾਂ ਲੋਕਾਂ ਨੂੰ ਇਹ ਵਹਿਮ ਪਾਉਂਦਾ ਕੌਣ ਹੈ ਕਿ ਤੁਹਾਨੂੰ ਤਾਂ ਅਕਲ ਹੀ ਬਹੁਤ ਹੈ। ਤੇ ਮੈਂ ਮੈਂ ਜਿਹੜਾ ਤੱਥ ਕੱਢਿਆ ਨਾ, ਮੈਨੂੰ ਇਹ ਲੱਗਦਾ ਵੀ ਕੁਛ ਕੁ ਨਾ ਲੋਕ, ਸਵਾਰਥੀ ਲੋਕ, ਜਿਨ੍ਹਾਂ ਨੇ ਕੁਛ ਹੋਰ ਬੰਦਿਆਂ ਤੋਂ ਫਾਇਦੇ ਲੈਣੇ ਹੁੰਦੇ ਆ ਨਾ, ਉਹ ਉਹਨਾਂ ਦੀਆਂ ਸਿਫਤਾਂ ਕਰ ਕਰਕੇ ਸਿਫਤਾਂ ਕਰ ਕਰਕੇ ਆਪਣਾ ਸਵਾਰਥ ਤਾਂ ਪੂਰਾ ਕਰ ਜਾਂਦੇ ਆ ਉਹਨਾਂ ਲੋਕਾਂ ਤੋਂ, ਪਰ ਉਹਨਾਂ ਲੋਕਾਂ ਨੂੰ ਇੰਨੀ ਅਕਲ ਦਾ ਅਹਿਸਾਸ ਕਰਾ ਦਿੰਦੇ ਆ ਕਿ ਤੇਰੇ ਵਰਗਾ ਅਕਲਮੰਦ ਬੰਦਾ ਤਾਂ ਮੈਂ ਦੇਖਿਆ ਹੀ ਨਹੀਂ ਅੱਜ ਤੱਕ, ਅਹ ਤੇਰੇ ਤੇ ਤੂੰ ਤਾਂ ਬਹੁਤ ਅਕਲਮੰਦ ਬੰਦਾ ਹੈ, ਤੇਰੀਆਂ ਤਾਂ ਗੱਲਾਂ ਬਹੁਤ ਵਧੀਆ ਹੁੰਦੀਆਂ, ਤੇਰਾ ਤਾਂ ਇਹ ਬਹੁਤ ਹੁੰਦਾ ਹੈ। ਉਹ ਉਹ ਕਾਰਨ ਕੀ ਹੁੰਦਾ ਹੈ ਕਿ ਉਹਨਾਂ ਨੇ ਇਹ ਚੀਜ਼ਾਂ ਕਰਕੇ ਉਹ ਤੋਂ ਤਾਂ ਬੈਨੀਫਿਟ ਲੈਣੇ ਹੁੰਦੇ ਆ, ਪਰ ਉਹ ਉਹਨਾਂ ਨੂੰ ਪੱਲੇ ਸਾਡੇ ਪਾ ਦਿੰਦੇ ਆ ਉਹ ਬੰਦੇ, ਕਿਉਂਕਿ ਉਹਨਾਂ ਦੇ ਦਿਮਾਗ ਦੇ ਵਿੱਚ ਭੁਲੇਖਾ ਹੋ ਜਾਂਦਾ ਇਹ ਵੀ ਇੱਕ ਨੇ ਕਿਹਾ, ਉਹ ਉਹ ਅਗਲਾ ਤਾਂ ਅਕਲ ਕਹਿ ਕੇ ਫਾਇਦਾ ਲੈ ਕੇ ਲੰਘ ਗਿਆ, ਦੂਜੇ ਨੇ ਕਿਹਾ, ਦੂਜੇ ਨੇ ਉਹ ਤੋਂ ਫਾਇਦਾ ਲੈਣਾ ਸੀ, ਵਧੀਆ ਅਕਲਮੰਦ ਬੰਦਾ ਕਹਿ ਕੇ ਉਹ ਵੀ ਫਾਇਦਾ ਲੈ ਕੇ ਲੰਘ ਗਿਆ, ਪਰ ਉਹ ਹੋਰ ਅੱਠ ਦਸ ਬੰਦਿਆਂ ਲਈ, ਵੀਹ ਪੱਚੀ ਬੰਦਿਆਂ ਲਈ, ਪਤਾ ਨਹੀਂ ਕਿੰਨੇ ਲੋਕਾਂ ਲਈ ਉਹ ਉਹਨਾਂ ਦੇ ਪੱਲੇ ਇਹ ਪਾ ਗਿਆ, ਕਿਉਂਕਿ ਉਹ ਚਾਰ ਪੰਜ ਬੰਦਿਆਂ ਤੋਂ ਸੁਣ ਕੇ ਇਹ ਸਮਝ ਲੈਂਦੇ ਆ ਕਿ ਮੇਰੇ ਵਰਗਾ ਤਾਂ ਅਕਲਮੰਦ ਬੰਦਾ ਹੀ ਕੋਈ ਨਹੀਂ ਹੈ।
ਉਹ ਭਲੇ ਮਾਨਸੋ, ਜੇ ਤੁਹਾਨੂੰ ਇੰਨੀ ਅਕਲ ਹੋਵੇ ਤਾਂ ਤੁਸੀਂ ਇਹ ਨਹੀਂ ਸੋਚ ਸਕਦੇ ਵੀ ਉਹ ਬੰਦੇ ਮੇਰੇ ਤੋਂ ਫਾਇਦਾ ਲੈਣਾ ਚਾਹੁੰਦੇ ਆ? ਪਰ ਨਹੀਂ, ਉਹ ਹੁੰਦਾ ਨਹੀਂ, ਇੱਕ ਫਿਲਮ ਵੀ ਆਈ ਸੀ ਦਿਲਜੀਤ ਦੀ, ਜਿਹਦੇ 'ਚ ਉਹ ਕਹਿੰਦਾ ਹੁੰਦਾ ਕਿ ਮੈਂ ਫੂਕ ਛਕਦਾ ਤੇ ਨਹੀਂ ਹੁੰਦਾ, ਪਰ ਪਤਾ ਨਹੀਂ ਅੱਜ ਕੀ ਗੱਲ ਹੈ, ਫੂਕ ਛਕਣ ਨੂੰ ਦਿਲ ਜਿਹਾ ਕਰਦਾ। ਤੇ ਇਹ ਨਾ ਇੱਕ ਅਜੀਬ ਜਿਹੀ ਗੱਲ ਹੈ, ਜਦੋਂ ਵੀ ਕੋਈ ਬੰਦਾ ਕਿਸੇ ਨੂੰ ਫੂਕ ਛਕਾਉਂਦਾ ਨਾ, ਤਾਂ ਇਹ ਹੋ ਹੀ ਨਹੀਂ ਸਕਦਾ ਵੀ ਉਹਦਾ ਮਨ ਨਾ ਕਰਦਾ ਹੋਵੇ। ਇਹ ਚੀਜ਼ ਹੀ ਇਹੋ ਜਿਹੀ ਹੈ, ਇਹ ਉਹ ਚੀਜ਼ ਹੈ ਜਿਹਦੇ ਨਾਲ ਕਦੇ ਬੰਦਾ ਰੱਜਦਾ ਨਹੀਂ ਫੂਕ ਛਕ ਛਕ ਕੇ। ਸੋ ਜਿਹੜਾ ਸਮਝਦਾਰ ਬੰਦਾ ਹੁੰਦਾ, ਅਕਲਮੰਦ ਬੰਦਾ ਹੁੰਦਾ ਨਾ, ਉਹ ਨਾ ਉਹ ਉਹ ਆ ਖੁਦ ਨਹੀਂ ਦੱਸਦਾ, ਨਾ ਕਿਸੇ ਨੂੰ ਅਕਲ ਵੰਡਦਾ। ਉਹਨੂੰ ਪਤਾ ਹੁੰਦਾ ਵੀ ਮੇਰਾ ਕੰਮ ਠੀਕ ਚੱਲ ਰਿਹਾ, ਜੇ ਕਿਸੇ ਨੇ ਆ ਕੇ ਸਲਾਹ ਲੈ ਲਈ ਤਾਂ ਸਲਾਹ ਦੇਤੀ, ਪਰ ਅਦਰਵਾਈਜ਼ ਨਾ ਮੈਂ ਮਤਲਬ ਕਹਿਣਾ ਚਾਹੁੰਦਾ ਉਹਨਾਂ ਲੋਕਾਂ ਨੂੰ, ਅਗਰ ਸੁਣਦੇ ਹੋਣ। ਵੈਸੇ ਤਾਂ ਜਿਹੜਾ ਅਕਲਮੰਦ ਬੰਦਾ, ਜਿਹੜਾ ਜਿਹਨੂੰ ਲੱਗਦਾ ਹੋਵੇ ਕਿ ਮੈਂ, ਬੇਸ਼ੱਕ ਉਹਨੂੰ ਇਹ ਲੱਗਦਾ ਹੋਵੇ ਮੈਂ ਇੰਨੇ ਜੋਗਾ ਹੈ ਨਹੀਂ, ਪਰ ਫਿਰ ਵੀ ਉਹ ਬੰਦਾ ਹਮੇਸ਼ਾ ਆਪਣੇ ਆਪ ਨੂੰ ਅਕਲਮੰਦ ਸਮਝਦਾ। ਸੋ ਕਿਤੇ ਨਾ ਕਿਤੇ ਜਾ ਕੇ ਤੁਸੀਂ, ਮੈਂ ਤੁਹਾਨੂੰ ਫਿਰ ਬੇਨਤੀ ਇਹ ਕਰੂੰਗਾ, ਜਿਵੇਂ ਮੈਂ ਪਹਿਲੀਆਂ ਵੀਡੀਓਜ਼ ਦੇ ਵਿੱਚ ਵੀ ਕਰਦਾ, ਕਿ ਤੁਸੀਂ ਨਾ ਇਰੀਟੇਟ ਨਾ ਹੋਇਆ ਕਰੋ ਇਹਨਾਂ ਲੋਕਾਂ ਤੋਂ। ਅਕਲ ਦੇ ਗਿਆ, ਕੁਛ ਦੇ ਕੇ ਗਿਆ ਨਾ, ਦੇ ਕੇ ਗਿਆ, ਕੁਛ ਲੈ ਕੇ ਤਾਂ ਨਹੀਂ ਗਿਆ। ਦੇ ਗਿਆ ਤਾਂ ਦੇ ਗਿਆ, ਛੱਡ ਦੋ, ਓਕੇ। ਪਰ ਗੱਲ ਇਹ ਹੈ ਵੀ ਕਿਤੇ ਨਾ ਕਿਤੇ ਜਾ ਕੇ ਸਾਡਾ ਵੀ ਥੋੜ੍ਹਾ ਜਿਹਾ ਸਵਾਰਥ ਇਹ ਹੁੰਦਾ, ਕਿਉਂਕਿ ਸਾਨੂੰ ਉਹਦੀਆਂ ਗੱਲਾਂ ਤਾਂ ਸੁਣਨੀਆਂ ਪੈਂਦੀਆਂ ਕਿਉਂਕਿ ਕਿਤੇ ਨਾ ਕਿਤੇ ਉਹਨੇ ਸਾਨੂੰ ਵੀ ਕੰਮ ਦੇਣਾ ਹੁੰਦਾ ਕੋਈ ਨਾ ਕੋਈ। ਸੋ ਇਹ ਐਡੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਜਿਹੜਾ ਕੁਛ ਦੇ ਕੇ ਜਾਂਦਾ, ਅਕਲ ਅਕਲਾਂ ਵੰਡ ਕੇ ਜਾਂਦਾ, ਉਹਨੂੰ ਵੰਡਣ ਦਿਓ, ਉਹਨੂੰ ਖੁਸ਼ ਰਹਿਣ ਦਿਓ ਬੰਦੇ ਨੂੰ, ਤੇ ਸਾਨੂੰ ਉਹਨਾਂ ਨੂੰ ਨਿਰਾਸ਼ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਉਹਨਾਂ ਦੀ ਜ਼ਿੰਦਗੀ ਇਸ ਸਹਾਰੇ ਵਧੀਆ ਲੰਘ ਜਾਂਦੀ। ਸੋ ਜ਼ਿਆਦਾਤਰ ਲੋਕਾਂ ਨੂੰ ਤੁਸੀਂ ਦੇਖੋਗੇ, ਇਹ ਇਹ ਗੱਲ ਕਰਨ ਦਾ ਮੇਰਾ ਅੱਜ ਮਕਸਦ ਸਿਰਫ ਇੰਨਾ ਕੁ ਸੀ ਕਿ ਕਈ ਵਾਰ ਨਾ ਉਹ ਬੰਦਾ ਗੱਲ ਕਹਿ ਕੇ ਗਿਆ ਹੁੰਦਾ, ਉਹ ਤੋਂ ਬਾਅਦ ਪੰਜ ਚਾਰ ਘੰਟੇ ਅਸੀਂ ਆਪਣੇ ਖਰਾਬ ਕਰ ਲੈਂਦੇ ਹਾਂ ਵੀ ਬੜਾ ਅਕਲਾਂ ਵੰਡਦਾ ਫਿਰਦਾ, ਫਲਾਣਾ ਕਰਦਾ, ਇਹ ਕਰ। ਉਹੀ ਦੋ ਚਾਰ ਘੰਟੇ ਆਪਣੇ ਵਪਾਰ ਤੇ ਲਾ ਲਿਆ ਕਰੋ, ਆਪਣੇ ਕੰਮਾਂ ਕਾਰਾਂ ਤੇ ਲਾ ਲਿਆ ਕਰੋ। ਆਪਾਂ ਕਿਸੇ ਦੇ ਲਈ ਕਿਉਂ ਆਪਣਾ ਸਮਾਂ ਬਰਬਾਦ ਕਰਨ ਲੱਗੇ ਹੋਏ? ਸੋ ਇਹਨਾਂ ਜਿਹੜੀਆਂ ਅਕਲ ਦੀਆਂ ਪੰਡਾਂ ਚੱਕੀ ਫਿਰਦੇ ਆ, ਇਹਨਾਂ ਨੂੰ ਅਕਲ ਦੀਆਂ ਪੰਡਾਂ ਚੱਕੀ ਫਿਰੀ ਜਾਣ ਦਿਓ, ਜਿੰਨੀਆਂ ਅਕਲਾਂ ਵੰਡਦੇ ਆ ਵੰਡਦੇ ਫਿਰਨ ਦਿਓ, ਪਰ ਤੁਸੀਂ ਸਿਰਫ ਪਛਾਣ ਇਹ ਰੱਖਣੀ ਹੈ। ਹੁਣ ਇਹਦੇ ਲਈ ਵੀ ਇੱਕ ਆਪਾਂ ਉਹ ਰੱਖਾਂਗੇ, ਅਕਲ ਦੀ ਪੰਡ, ਠੀਕ ਹੈ ਜੀ। ਇਹ ਇਹ ਏਡੀਪੀ ਰੱਖਾਂਗੇ ਇਹਨਾਂ ਦਾ ਨਾਮ ਆਪਾਂ, ਇਹਨਾਂ ਦਾ ਨਾਮ ਰੱਖਾਂਗੇ ਆਪਾਂ ਏਡੀਪੀ, ਵੀ ਅੱਛਾ ਅੱਛਾ ਉਹ ਆਇਆ ਸੀ, ਏਡੀਪੀ ਆਇਆ ਸੀ। ਏਡੀਪੀ ਮਤਲਬ ਅਕਲ ਦੀ ਪੰਡ ਲਈ ਫਿਰਦਾ ਜਿਹੜਾ। ਸੋ ਇਸ ਕਰਕੇ ਇਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਪਰਵਾਹ ਨਾ ਕਰਿਆ ਕਰੋ, ਕੋਈ ਗੱਲ ਨਹੀਂ, ਜਿੰਨੀਆਂ ਅਕਲਾਂ ਵੰਡਦੇ ਆ ਵੰਡਣ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।